ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਗਾਂ ਤੇ ਇੱਕ ਦੋਸਤੋ ਗੱਭਣ ਝੋਟੀ ਦਿਖਾਵਾਂਗੇ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂ ਦੀ ਵੀਰ ਦੇ ਕੋਲ ਸਾਰੀ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਬਾਈ ਜੀ, ਠੀਕ ਠਾਕ?
ਵਧੀਆ, ਕਿਰਪਾ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ?
ਵਧੀਆ ਵਧੀਆ, ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਚੱਲਦਾ ਵੀਰ ਜੀ।
ਐਡਰੈਸ ਬੋਲ ਦੀਂ ਵੀਰ ਆਪਣਾ।
ਪਿੰਡ ਝਾਮਕੇ ਖੁਰਦ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਨਾਮ ਹਰਦੀਪ ਸਿੰਘ, ਮੋਬਾਈਲ ਨੰਬਰ 9592810243।
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ। ਅੱਜ ਵੀਰ ਜੀ ਆਪਣੇ ਕੋਲ ਦੋ ਨਗ ਆ, ਗਾਂ ਤਾਜੀ ਸੂਈ ਤੇ ਮੱਝ ਗੱਭਣ।
ਦੋ ਨਗ ਵੀਰ ਜੀ। ਹਾਂ, ਤਾਜੀ ਸੂਈ ਗਾਵਾਂ ਜਰਸੀ, ਦੂਜਾ ਸੂਆ, ਤੇ ਮੱਝ ਗੱਭਣ ਦੂਜਾ ਸੂਆ ਝੋਟੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ, ਗਾਂ ਦੀ ਤੇ ਆਪਾਂ ਚਵਾਈ ਵੀਡੀਓ ਚ ਕਰਾ ਦੇਣੀ ਹੈ, ਤੇ ਪਹਿਲਾਂ ਆਪਾਂ ਮੱਝ ਦੀ ਡਿਟੇਲ ਦੱਸ ਲਈ ਵੀਰਾਂ ਨੂੰ, ਕਿੰਨਵਾਂ ਸੂਆ ਸੂਣੀ?
ਹਾਂਜੀ ਵੀਰ ਜੀ। ਹਾਂਜੀ, ਮੱਝ ਦੂਜਾ ਸੂਆ ਝੋਟੀ ਆ ਵੀਰ ਜੀ, 6 ਦੰਦ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਜਵਾਨੀ ਵਾਲੇ ਅਜੇ ਇੱਕ ਦੰਦ ਪੁੱਟਿਆ, ਅਜੇ ਇੱਕ ਉੱਗਿਆ ਹੀ ਨਹੀਂਗਾ।
ਠੀਕ ਹੈ ਜੀ।
ਹਾਂਜੀ, ਜਵਾਨ ਨਹੀਂ ਹੋਈ।
ਤੇ ਸੂਣ ਦੇ ਵਿੱਚ ਕਿੰਨਾ ਟਾਈਮ ਖੜਦੀ ਹੈ?
ਸੂਣ ਦੇ ਵਿੱਚ ਆਪਾਂ ਵੀ ਚਲੋ ਲਿਆਂਦੀ ਆ, 10 ਦਿਨ ਮੰਨ ਲਈਏ, 15 ਦਿਨ ਮੰਨ ਲਈਏ, ਇੰਨਾ ਟਾਈਮ ਲੈ ਜੂਗੀ।
ਠੀਕ ਹੈ ਜੀ,
ਪਹਿਲੇ ਸੂਏ ਦਾ ਰਿਕਾਰਡ 15 ਕਿਲੋ ਦਾ ਹੈ।
ਠੀਕ ਹੈ ਜੀ।
ਬੜੀ ਗਾਰੰਟੀ ਨਾਲ ਝੋਟੀ ਆਈ ਆਪਣੇ ਕੋਲ।
ਬਾਕੀ ਦੋਸਤੋ ਇਹਦੀ ਫੇਸ ਕੁਆਲਿਟੀ ਕਰੋ ਚੈੱਕ, ਗੋਲ ਸਿੰਗ ਦੋਸਤੋ ਨਿੱਕਾ ਨਿੱਕਾ, ਤੇ ਇਹਦਾ ਜਿਹੜਾ ਮੈਂਹ ਦਾ ਕੱਦ ਕਾਠ ਹੈ, ਜਿਹੜੀ ਮੈਂਹ ਦੀ ਲੰਬਾਈ ਹੈ, ਲੈਂਥ ਮੈਂਹ ਦੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਅਜੇ 15 ਦਿਨ ਦਾ ਟਾਈਮ ਦੋਸਤੋ ਸੂਣ ਦੇ ਵਿੱਚ ਪਿਆ ਵਾ। ਤੇ ਪਿੱਠ ਪੁੜੇ ਦੀ ਚੌੜਾਈ ਵੀਰ ਤੋਰ ਕੇ ਦਿਖਾਈਏ ਇਹਨੂੰ ਮਾੜਾ ਜਿਹਾ, ਖੋਲੀਏ ਇੱਕ ਵਾਰੀ। ਦੋਸਤੋ ਪੂਰਾ ਜਿਵੇਂ ਆਖੀਦਾ ਨਾ ਵੀ ਫੁੱਟ 1.5 ਫੁੱਟ ਤੋਂ ਲਾ ਕੇ 2 ਫੁੱਟ ਦੇ ਵਿੱਚ ਵਿੱਚ ਇਹਦਾ ਪਿੱਠ ਪੁੜੇ ਦੀ ਜਿਹੜੀ ਚੌੜਾਈ ਹੋਊਗੀ। ਕੱਦ ਕਾਠ ਦੋਸਤੋ ਮੈਂਹ ਦਾ ਕਰੋ ਚੈੱਕ ਜੀ। 15 ਲੀਟਰ ਦੁੱਧ ਦੋਸਤੋ ਪਹਿਲੇ ਸੂਏ ਵੀਰ ਕਹਿੰਦਾ ਇਹਨੇ ਚਵਾਇਆ ਕਰਮਾਂ ਵਾਲੀ ਨੇ। ਆਹ ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰ ਲਓ, ਪੂਰੇ 2 ਫੁੱਟ ਦੀ ਪਿੱਠ ਪੁੜੇ ਦੀ ਚੌੜਾਈ ਜੇ। ਤੇ ਸੋਹਣਾ ਦੋਸਤੋ ਅਡਰ ਤਿਆਰ ਕਰੀ ਆਉਂਦੀ ਕਰਮਾਂ ਵਾਲੀ, ਸਟਾਰਟਿੰਗ ਇਹਨੇ ਕਰਤੀ ਹੈ ਦੁੱਧ ਲਾਉਣ ਦੀ। ਤੇ ਇਹ
ਇੱਥੇ ਚਾਨਣ ਵੀਰ ਜੀ ਝੋਟੀ ਵਿਖਾ ਦਿਓ, ਮੇਰੇ ਬਰਾਬਰ ਝੋਟੀ, ਸਿਰ ਦੇ ਬਰਾਬਰ ਝੋਟੀ ਆਉਣ ਡਈ ਆ।
ਲਓ ਦੋਸਤੋ ਵੀਰ ਦੇ ਕੱਦ ਦੇ ਬਰਾਬਰ ਮੈਚਿੰਗ ਕਰਦੀ ਪੂਰੀ, ਆ ਕਰੋ ਚੈੱਕ ਜੀ।
ਕੱਦ ਕਾਠ ਵੇਖ ਲਓ ਤੁਸੀਂ।
ਕੋਈ ਵੀਰ ਇਹ ਨਾ ਕਵੇ ਵੀਡੀਓ ਜ਼ੂਮ ਕਰਕੇ ਦਿਖਾਉਣ ਡੇ ਆਪਾਂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ।
ਇਹ ਵੀ ਨਹੀਂ ਵੀਰ ਜੀ, ਇੱਧਰ ਲਿਆਓ ਲਾਗੇ, ਝੋਟੀ ਠੰਡੀ ਸੀਲ, ਮੂੰਹ ਵਿਖਾ ਦਿਆਂਗੇ, ਐਵੇਂ ਠੰਡੀ।
ਹਾਂ ਲਓ ਜੀ, ਆ ਲਓ ਜੀ, ਲਓ ਜੀ ਦੋਸਤੋ ਕਰੋ ਦੰਦ ਚੈੱਕ।
ਆ ਵੇਖ ਲਓ, ਕੰਨੀ ਵਾਲੇ ਦੰਦ ਵੀ ਇੱਧਰ ਬਰਾਬਰ ਨਹੀਂ ਕੀਤੇ, 6 ਦੰਦ ਝੋਟੀ ਆ।
ਅਜੇ ਕੰਨੀ ਵਾਲੇ ਦੰਦ ਦੋਸਤੋ ਚੱਕਣ ਲਈ ਜੀ, ਛਿੱਗੀ ਜੀ ਹੋਣ ਡਈ ਹੈ ਨਾ।
ਹਾਂਜੀ, ਇੱਕ ਬੰਨੇ ਦਾ ਦੰਦ ਬਰਾਬਰ ਕਰ ਲਿਆ ਵਾ, ਇੱਕ ਬੰਨੇ ਦਾ ਰਹਿੰਦਾ ਜਵਾਨੀ ਵਾਲਾ, ਛਿੱਗੀ ਹੋ ਗਈ ਆ, ਜਵਾਨੀ ਵਾਲੇ ਬਰਾਬਰ ਨਹੀਂ ਕੀਤੇ।
ਅੱਛਾ ਜੀ, ਮਤਲਬ ਛਿੱਗੀ ਹੋਈ ਨਹੀਂ ਅਜੇ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਕਰੋ ਕੱਦ ਕਾਠ ਮੈਂਹ ਦਾ ਚੈੱਕ। ਇਹ ਵੀਰ ਥੋੜੀ ਜਿਹੀ ਐ ਨੂੰ ਤੋਰੀਏ ਇੱਧਰ ਨੂੰ, ਕਿਉਂਕਿ ਚੀਜ਼ ਜਿਹੜੀ ਚੰਗੀ ਉਹਨੂੰ ਚੰਗੀ ਤਰ੍ਹਾਂ ਵਿਖਾਈਏ ਤੋਰ ਕੇ।
ਸਿਰ ਦੇ ਬਰਾਬਰ ਝੋਟੀ ਆਉਂਦੀ, ਤੁਹਾਡੇ ਥੋੜਾ ਕੈਮਰੇ ਤੋਂ ਡਰਦੀ ਬਸ, ਬਾਕੀ ਕੋਈ ਗੱਲ ਨਹੀਂ, ਓਪਰਾ ਕਰਦੀ ਆ।
ਹਾਂਜੀ ਹਾਂਜੀ, ਓਪਰਾਪਨ ਥੋੜਾ ਕਰ ਦਿੰਦੇ ਨੇ ਪਸ਼ੂ।
ਲਓ ਦੋਸਤੋ, ਡਰਦੀ ਕਰਕੇ ਨਾ ਥੋੜੀ ਜੀ। ਲੈ ਜਾ ਵੀਰ, ਲੈ ਜਾ। ਪਸ਼ੂ ਦੋਸਤੋ ਓਪਰੇ ਬੰਦੇ ਤੋਂ ਕੋਲੋਂ ਹਮੇਸ਼ਾ ਹੀ ਡਰ ਜਾਂਦਾ ਵਾ ਕਈ ਵਾਰੀ। ਸੋਹਣੀ ਹੈ ਦੋਸਤੋ, ਪੂਰੀ ਰਾਜੀ, ਪੂਰੀ ਜੰਮੀ ਪਲੀ ਹੈ ਜੀ। 15 ਦਿਨ ਦਾ ਟਾਈਮ ਦੋਸਤੋ ਸੂਣ ਦੇ ਵਿੱਚ ਪਿਆ ਵਾ। ਪਾਣੀ ਪੀਣਾ ਤੇ ਆਈ ਥੋੜੀ ਹੈ ਨਾ। ਠੀਕ ਹੈ, ਬੰਨੋ ਬੰਨੋ।
ਜਾਨ ਹੀ ਬਹੁਤ ਜ਼ਿਆਦੀ ਆ, ਬਹੁਤ ਜ਼ਬਰਦਸਤ ਆ।
ਜਾਨ ਵਿੱਚ ਤੈਨੂੰ ਪਤਾ ਵੀਰ ਜੰਮੀ ਪਲੀ ਹੈ, ਖੁਰਾਕਾਂ ਖਵਾਈਆਂ ਕਿਸੇ ਵੀਰ ਨੇ ਜਿਹਨੇ ਸਾਂਭੀ ਯਾਰ ਜਿਹਨੇ। ਅੱਛਾ ਹਰਦੀਪ ਵੀਰੇ, ਮੁੱਲ ਦਾ ਆਪਾਂ ਫੋਨ ਤੇ ਕਰਨਾ ਕਿ ਜਾਂ ਵੀਡੀਓ ਦੇ ਵਿੱਚ ਕਰਨਾ?
ਵੀਰ ਜੀ ਅਜੇ ਕੱਚੀ ਆ, ਇਹ ਵੀਰ ਭਰਾ ਨੇ ਸਾਂਭਣੀ ਵੀ ਆ, ਜੇ ਆਪਾਂ ਵੀ ਸਾਂਭਣ ਆ।
ਹਾਂਜੀ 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 ਹਾਂਜੀ।
ਜੇ ਤੇ ਹੁਣ ਵਿਕੂਗੀ ਫਿਰ ਮੁੱਲ ਹੁਣ ਦੇ ਹਿਸਾਬ ਨਾਲ ਆਊਗੀ, ਸਾਂਭ ਛੱਡ ਕੇ ਦਵਾਂਗੇ।
ਅੱਛਾ ਜੀ,
ਤੇ ਜੇ ਅਜੇ ਕੱਚੀ ਨਾ ਵਿਕੀ ਫਿਰ ਆਪਾਂ ਤਿਆਰ ਕਰਕੇ ਵੇਚਾਂਗੇ, ਫਿਰ ਮੁੱਲ ਹੋਰ ਹੋਊਗਾ। ਫੋਨ ਤੇ ਕਰਾਂਗੇ ਮੁੱਲ ਇਹਦਾ, ਮੁੱਲ ਫੋਨ ਤੇ ਕਰਾਂਗੇ, ਕਿਉਂਕਿ ਕਿਸੇ ਵੀਰ ਭਰਾ ਨੇ ਵਪਾਰੀ ਨੇ ਵੀ ਖੜਨੀ ਹੁੰਦੀ ਆ, ਗਾਂਹ ਵੇਚਣਾ ਵੀ ਹੁੰਦਾ ਡੰਗਰ।
ਮੁੱਲ ਫੋਨ ਤੇ ਹੋਊ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਆਪਾਂ ਆਪਣੇ ਹਿਸਾਬ ਨਾਲ ਲੈ ਆਏ ਆ, ਕਿਸੇ ਭੈਣ ਭਰਾ ਨੇ ਖੜਨੀ ਉਹਨੇ ਆਪਦੇ ਹਿਸਾਬ ਨਾਲ ਖੜਨੀ ਆ।
ਠੀਕ ਹੈ ਜੀ। ਮੁੱਲ ਦੋਸਤੋ ਇਹਦਾ ਮੱਝ ਦਾ ਹੋਊਗਾ ਫੋਨ ਤੇ।
ਹਾਂਜੀ, ਬਾਕੀ ਕੱਦ ਵੇਖੋ ਕਿੱਡਾ ਵਾ, ਬੇਲ ਕਿੱਡੀ ਝੋਟੀ ਦੀ,
ਜੇ ਦੋਸਤੋ ਸੁਣਦੇ, ਹਾਂਜੀ ਹਾਂਜੀ, ਜੇ ਦੋਸਤੋ ਸੁਣਦੇ ਸਮੇਂ ਤੱਕ ਵੀਰ ਦੇ ਕੋਲ ਰਹਿੰਦੀ ਫੇਰ ਆਪਾਂ ਵੀਡੀਓ ਦੁਬਾਰਾ ਦੀ ਅਪਲੋਡ ਕਰਾਂਗੇ। ਵੈਸੇ ਦੋਸਤੋ ਵੀਡੀਓ ਬਣਾਉਣ ਦਾ ਆਪਾਂ ਕੰਮ ਨਹੀਂ ਹੈਗਾ।
ਲੇਵਾ ਬਹੁਤ ਜ਼ਿਆਦਾ ਪੁੱਟਣਾ ਝੋਟੀ ਨੇ, ਬਹੁਤ ਜ਼ਿਆਦਾ,
ਆ ਲਓ ਜੀ ਦੋਸਤੋ, ਕਰੋ ਚੈੱਕ, ਆਹ ਥਣਾਂ ਦੀ ਥੋੜਾ ਕੁਆਲਿਟੀ ਕਰੋ ਚੈੱਕ ਜੀ।
ਬਹੁਤ ਜ਼ਿਆਦਾ, ਇੱਕੋ ਜਿਹਾ ਚੌਰਸ ਵਾਨਾ।
ਹਾਂਜੀ ਹਾਂਜੀ। ਬਾਕੀ ਦੋਸਤੋ ਥਣਾਂ ਦੀ ਸ਼ੇਪ ਬਹੁਤ ਵਧੀਆ ਜੀ। ਅਜੇ ਦੋਸਤੋ ਤਿਆਰੀ ਕੀਤੀ ਆ ਦੁੱਧ ਲਾਉਣ ਦੀ ਨੇ ਕਰਮ ਵਾਲੀ ਨੇ। ਮੁੱਲ ਇਹਦਾ ਫੋਨ ਤੇ ਹੋਊਗਾ।
ਇਹ ਜੇ 5.5 ਫੁੱਟ ਹਾਈਟ ਹੋਊਗੀ ਝੋਟੀ ਦੀ।
ਠੀਕ ਹੈ ਜੀ।
ਹਾਂਜੀ
ਅੱਛਾ ਤੇ ਵੀਰ ਗਾਂ ਦੀ ਡਿਟੇਲ ਦੱਸੀ ਆਪਾਂ ਵੀਰਾਂ ਨੂੰ, ਗਾਂ ਕਿੰਨਵਾਂ ਸੂਆ ਸੂਈ ਹੈ?
ਗਾਂ ਵੀਰ ਜੀ ਆਪਣੇ ਦੱਸਣ ਮੁਤਾਬਕ ਜਿਵੇਂ ਆਪਾਂ ਨੂੰ ਦੱਸਿਆ ਗਿਆ ਦੂਜਾ ਸੂਆ, ਬਾਕੀ ਕੋਈ ਵੀਰ ਭਰਾ ਆਪਣੀ ਸਮਝ ਕਰ ਲੇ, ਦੂਜਾ ਵੀ ਹੋ ਸਕਦੀ ਤੇ ਤੀਜਾ ਵੀ ਹੋ ਸਕਦੀ ਜੀ।
ਹਾਂਜੀ ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਸੂਈ ਨੂੰ 3 ਦਿਨ ਹੋ ਗਏ ਵੀਰ ਜੀ।
ਅੱਛਾ ਜੀ, ਬੱਚਾ ਬੱਚਾ ਦੋਸਤੋ ਆ ਬੱਚਾ ਜੀ, ਕਰੋ ਚੈੱਕ।
ਬੱਚਾ ਵੱਛਾ ਹੈ ਜੀ।
3 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਵੀਰ ਬੋਲਾ ਕਿੰਨਾ ਤਿਆਰ ਹੈ ਹੁਣ ਜਿਹੜਾ ਮੌਕੇ ਤੇ?
ਆਪਾਂ ਕੁਛ ਨਹੀਂ ਦੱਸਣਾ, ਜੋ ਕੁਛ ਆਉਣਾ ਉਹ ਸਾਹਮਣੇ ਹੀ ਆ ਜਾਣਾ, ਆਪਾਂ ਚਵਾਈ ਕਰਾ ਦੇਣੀ ਹੈ ਵੀਰ ਜੀ ਇਹਦੀ, ਬਾਲਟੀ 'ਚ ਪੈ ਹੀ ਜਾਣਾ ਹੈ।
ਬਾਲਟੀ 'ਚ ਪੈ ਜਾਣੇ ਆ, ਤੋਰੀਏ ਜੀ ਇਹਨੂੰ ਕੱਢੀਏ ਬਾਹਰ। ਲਓ ਦੋਸਤੋ ਦੁੱਧ ਵੀਰ ਕਹਿੰਦਾ ਆਪਾਂ ਦੱਸਣਾ ਨਹੀਂਗਾ, ਸਾਹਮਣੇ ਚੁਆਈ ਕਰਾਉਣੀ ਹੈ ਤੇ ਜੋ ਹੋਊਗਾ ਮਿੰਤੀ ਤੁਹਾਡੇ ਸਾਹਮਣੇ ਹੋਊਗੀ ਜੀ। ਇਹਨੂੰ ਵੀਰ ਐ ਥੋੜੀ ਕੱਚੇ ਸਾਨੂੰ ਤੋਰੀ ਹੈ।
ਇੱਧਰੋਂ ਆਉਣ ਤੋਂ।
ਬਾਕੀ ਦੋਸਤੋ ਗਾਂ ਦਾ ਆਰਡਰ ਕਰੋ ਚੈੱਕ ਇੱਕ ਵਾਰੀ। ਸੋਹਣਾ ਦੋਸਤੋ ਆਰਡਰ ਤਿਆਰ ਕੀਤਾ ਜੀ ਕਰਮ ਵਾਲੀ ਨੇ, ਪੂਰਾ ਨਿੱਗਰ ਤੇ ਪੂਰੇ ਜੋਸ਼ ਵਾਲਾ ਆਰਡਰ ਤਿਆਰ ਕੀਤਾ ਜੀ। ਪਿਓਰ ਜਰਸੀ ਦੋਸਤੋ ਪੰਜਾਬ ਵਾਲੀ। ਇੱਕ ਮਿੰਟ ਵੀਰ ਡੱਕੀ ਥੰਡੀ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਆ। ਆ ਵੇਖ ਲਓ, ਠੰਡੀ ਸੀਲ ਬਹੁਤ ਜ਼ਿਆਦੀ ਆ।
ਲਓ ਦੋਸਤੋ ਥਣ ਵੇਖੋ। ਠੀਕ ਹੈ ਜੀ, ਲੈ ਜਾ ਵੀਰ ਮੋਲ। ਕੱਦ ਕਾਠ ਵੀ ਦੋਸਤੋ ਜਰਸੀ ਗਾਂ ਦਾ ਜਿੰਨਾ ਦਾ ਪੂਰਾ ਬਰਾਬਰ ਜੇ, ਪੂਰੀ ਰਾਜੀ, ਪੂਰੀ ਜੰਮੀ ਪਲੀ।
ਚਵਾਈ ਦੋਸਤੋ ਵੀਡੀਓ ਦੇ ਵਿੱਚ ਕਰਾ ਲੈਣੀ, ਥੋੜਾ ਵੇਟ ਕਰਿਓ। ਪ੍ਰੋਪਰ ਦੁੱਧ ਜੋ ਹੋਊਗਾ ਤੁਹਾਡੇ ਸਾਹਮਣੇ ਆ ਜਾਣਾ, ਆਪਾਂ ਮਿੰਤੀ ਕਰਾ ਕੇ ਜਾਵਾਂਗੇ ਦੁੱਧ ਦੀ ਇਹਦੀ ਵੀਡੀਓ ਦੇ ਵਿੱਚ ਹੀ। ਲਓ ਜੀ ਦੋਸਤੋ, ਬੈਕ ਸਾਈਡ ਤੋਂ ਕਰੋ ਆਰਡਰ ਚੈੱਕ।
ਬਹੁਤ ਜ਼ਿਆਦਾ ਠੰਡੀ ਸੀਲ ਆ, ਐ ਚੱਡਾ ਨਿੱਗਰ।
ਠੀਕ ਹੈ, ਲਿਆਓ ਵੀਰ ਜੀ ਬੱਚਾ ਲਾਈਏ ਤੇ ਚਵਾਈ ਕਰੀਏ ਜੀ। ਲਓ ਦੋਸਤੋ, ਬੱਚਾ ਛੱਡ ਕੇ ਤੇ ਗਾਂ ਥੱਲੇ ਆ, ਕਰੋ ਚੈੱਕ ਜੀ। ਦੋਸਤੋ ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਹੋ ਸਕਦੀ, ਪਰ ਤਸੱਲੀ ਦੋਸਤੋ ਤੁਹਾਡੀ ਵੀਰਾਂ ਦੇ ਭੈਣ ਭਰਾਵਾਂ ਦੇ ਜਿਹੜੇ ਵੀਡੀਓ ਵੇਖਣਗੇ ਉਹਨਾਂ ਦੀ ਤਸੱਲੀ ਪੂਰੀ ਜ਼ਰੂਰ ਕਰਾਵਾਂਗੇ। ਚਵਾਈ ਦਾ ਪਤਾ ਲੱਗ ਜੂਗਾ ਦੁੱਧ ਕਿੰਨਾ ਦਿੰਦੀ ਹੈ, ਹਰ ਇੱਕ ਚੀਜ਼ ਕਿੱਦਾਂ ਗਾਂ ਮਿਲਦੀ ਹੈ।
ਕੋਈ ਵੀਰ ਜੀ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ,
ਠੀਕ ਹੈ ਜੀ। ਬਿਨਾਂ ਦੋਸਤੋ ਵੰਗੇ ਤੋਂ, ਰੱਸੀ ਤੋਂ ਬਿਨਾਂ ਗਾਂ ਵੀਰ ਕਹਿੰਦਾ ਵੀ ਮਿਲਦੀ ਹੈ। ਤੁਹਾਡੇ ਸਾਹਮਣੇ ਜੋ ਕੁਛ ਹੈਗਾ ਸਭ ਕੁਛ ਤੁਹਾਡੇ ਸਾਹਮਣੇ ਆ ਜਾਣਾ। ਲਓ ਦੋਸਤੋ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਪਸਮਾਨ ਦੋਸਤੋ ਗਾਂ ਦਾ ਆ ਗਿਆ ਪੂਰਾ। ਦੇਖੋ ਦੋਸਤੋ ਥਣ ਗਾਂ ਦੇ। ਲਓ ਜੀ ਵੀਰ ਜੀ, ਬਾਲਟੀ ਕਰ ਲਓ ਚੈੱਕ। ਠੀਕ ਹੈ ਵੀਰ ਜੀ, ਕਰੋ ਸ਼ੁਰੂ।
ਠੰਡੀ ਸੀਲ ਇੰਨੀ ਭਾਜੀ, ਭਾਵੇਂ ਚਾਰ ਵਾਰੀ ਉੱਠ ਕੇ ਬਹੁ ਥੱਲੇ।
ਠੀਕ ਹੈ ਜੀ। ਪਹਿਲਾਂ ਵੀਰ ਕੱਲੇ ਕੱਲੇ ਥਣ ਦੀ ਧਾਰਾਂ ਵਿਖਾ ਦਈਏ ਇੱਕ।
ਆਹ ਅਗਲਾ,
ਹਾਂਜੀ,
ਆਹ ਅਗਲਾ ਦੋ ਟਬੈਣੀ ਵਾਲਾ, ਆਹ ਮਗਰਲਾ ਦੂਜੇ ਨੰਬਰ ਦਾ, ਤੇ ਆਹ ਇੱਧਰ ਵੇਖ ਲਓ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਕਰੋ ਸ਼ੁਰੂ ਜੀ।
ਹਾਂਜੀ,
ਦੋਸਤੋ ਧਾਰ ਕਰੋ ਚੈੱਕ, ਕਿੱਡੀ ਮੋਟੀ ਧਾਰ ਪੈਂਦੀ ਹੈ।
ਹੈਂ ਪੋਲੀ ਰੂੰ ਵਰਗੀ।
ਠੀਕ ਹੈ ਜੀ।
ਫਿਰ ਚੋਣ ਲੱਗਿਆ ਇਹ ਨਹੀਂ ਵੀ ਕੋਈ ਦਿੱਕਤ ਆ, ਚੱਡਾ ਲਾਉਣ ਦੀ ਵੀ ਲੋੜ ਨਹੀਂ, ਜਿਹਦੇ ਵਧੀਆ ਥਣ ਲੱਗੇ ਆ।
ਠੀਕ ਹੈ,
ਗਾਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਮੈਨੂੰ ਕੋਈ ਚੋਣ ਦਿਆ।
ਠੀਕ ਹੈ ਜੀ। ਬਾਕੀ ਦੋਸਤੋ ਚੁਆਈ ਕਰਨ ਵਾਲਾ ਵੀਰ ਜਾਣ ਵਾਲਾ ਹੋਣਾ ਚਾਹੀਦਾ, ਪਸ਼ੂ ਨਹੀਂ ਦੋਸਤੋ ਚੁਆਈ ਤੋਂ ਭੈੜਾ ਪੈਂਦਾ ਕਦੀ ਵੀ।
ਮਸਤ ਚਵਾਈ ਹੈ ਦੋਸਤੋ, ਐ ਕਰ ਲਓ ਚੈੱਕ, ਕੋਈ ਰੱਸੀ ਨਹੀਂ ਜੇ ਪਾਈ ਵੀਰ ਨੇ।
ਪੁੱਠੇ ਬੰਨੇ ਬਹਿ ਜਾਓ, ਸਿੱਧੇ ਬੰਨੇ ਬਹਿ ਜਾਓ, ਛੱਡ ਕੇ ਬਹਿ ਜਾਓ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ। ਦੋਸਤੋ, ਐ ਮਸਤ ਖਲੋਤੀ ਜੇ, ਕਰ ਲਓ ਚੈੱਕ। ਦੂਰ ਤੋਂ ਤੁਹਾਨੂੰ ਵਿਖਾ ਦੇਣਾ ਇੱਕ ਵਾਰੀ। ਚਵਾਈ ਦਾ ਜਿਹੜਾ ਟਾਈਮ ਹੈ ਦੋਸਤੋ, ਉਹ ਵੀ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ। ਲਓ ਦੋਸਤੋ, ਟਾਈਮ ਚੈੱਕ ਕਰ ਲਓ, 5:40 ਸ਼ਾਮ ਦਾ ਟਾਈਮ, 17 ਦਸੰਬਰ। ਕਿਸੇ ਵੀਰ ਨੇ ਦੋਸਤੋ ਗਾਂ ਚਵਾਉਣੀ ਵੀਡੀਓ ਕਾਲ ਤੇ ਜਾਂ ਆਪ ਆ ਕੇ ਚੋਣੀ ਹੈ ਤੇ ਆਪਣੇ ਟਾਈਮ ਟੂ ਟਾਈਮ ਦੋਵੇਂ ਟਾਈਮ ਚਵਾਈ, ਬੇਸ਼ੱਕ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ, ਤੁਹਾਡੀ ਇੱਛਾ। ਮਗਰਲੇ ਦੋਵਾਂ ਥਣਾਂ ਦੋਸਤੋ ਚਵਾਈ ਹੋ ਗਈ ਹੈ।
ਐ ਨੁੱਚੜ ਕੇ ਇੱਕੋ ਜਿਹੇ ਥਣ ਭਾਈ।
ਹਾਂਜੀ, ਤੇ ਆਹ ਦੋਸਤੋ ਦੁੱਧ ਤੁਸੀਂ ਚੈੱਕ ਕਰ ਸਕਦੇ ਬਾਲਟੀ 'ਚ ਪਿਆ। ਬਾਲਟੀ ਬਦਲਣੀ ਵੀਰ। ਆਹ ਲਓ ਜੀ ਦੋਸਤੋ, ਬਾਲਟੀ ਇੱਕ ਇੱਕ ਬਾਲਟੀ 'ਚ ਚੋਲੀ ਹੈ ਵੀਰ ਨੇ। ਹੁਣ ਵੀਰ ਬਾਲਟੀ ਦੂਜੀ ਬਦਲ ਕੇ ਜਾਊਗਾ।
ਆਹ ਵੇਖ ਲਓ, ਖਾਲੀ ਹੈ ਨਾ।
ਠੀਕ ਹੈ, ਠੀਕ ਹੈ ਵੀਰ।
ਹੈਂ ਵੀਰ ਜੀ, ਧਾਰ ਨਾਲ ਧਾਰ ਬਰਾਬਰ ਆਊਗੀ ਥਣ ਦੀ, ਇੱਕ ਧਾਰ ਦਾ ਵੀ ਵਾਧ ਘਾਟ ਦਾ ਨਹੀਂਗਾ ਕੋਈ ਫਰਕ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਵੀ ਦੋਸਤੋ ਸੇਮ ਕਲਰ।
ਆਹ ਵੇਖ ਲਓ ਵੀਰ ਜੀ।
ਲਓ ਜੀ ਦੋਸਤੋ, ਦੁੱਧ ਦੀ ਚੁਆਈ ਹੋ ਗਈ, ਤੁਹਾਡੇ ਸਾਹਮਣੇ ਆ ਗਿਆ ਤੇ ਮਿੰਤੀ ਆਪਾਂ ਦੋਸਤੋ ਤੁਹਾਨੂੰ ਕਰਵਾ ਦਿੰਦੇ ਹਾਂ ਲੀਟਰਾਂ ਦੇ ਨਾਲ। ਲਓ ਵੀਰ ਜੀ, ਫੜੋ ਲੀਟਰ।
ਲੀਟਰ ਵੀ ਫੜਦੇ ਆ, ਬਾਲਟੀ ਵੱਡੀ ਲਿਆਉਣੀ ਪੈਣੀ ਆ।
ਲਓ ਜੀ, ਅੱਧਾ ਕਿਲੋ ਦਾ ਲੀਟਰ ਦੋਸਤੋ ਕਰ ਲਓ ਚੈੱਕ।
1,
1, 2,
2,
3,
3,
4,
4,
5,
5,
6,
6,
7,
7,
8।
8,
ਲਓ ਜੀ, 9,
9,
10,
10,
ਆ ਲਓ ਜੀ 11, ਇਹ ਆ ਕਰੋ ਜੀ 11,
11, 12,
12, 13 ਹੋ ਗਿਆ ਜੀ।
13। ਆ ਥੋੜਾ ਜਿਹਾ ਘੱਟ, 13 ਹੀ ਮੰਨ ਲਓ ਤੁਸੀਂ, 6.5 ਲੀਟਰ।
ਲਓ ਜੀ ਦੋਸਤੋ, 13, 6.5 ਕਿਲੋ ਦੁੱਧ ਦੋਸਤੋ, ਅੱਧਾ ਕਿਲੋ ਦਾ ਲੀਟਰ ਤੇ ਫਿਰ ਲੀਟਰ ਕਰੀ ਚੈੱਕ ਕਰਵਾ ਦੇ ਮਾੜਾ ਜਿਹਾ।
ਆਹ ਲੀਟਰ ਵੇਖ ਲਓ,
ਆਹ ਲੀਟਰ ਦੋਸਤੋ, ਅੱਧਾ ਕਿਲੋ ਦਾ ਲੀਟਰ ਜੇ ਤੇ 13 ਲੀਟਰ ਹੋ ਗਏ ਜੀ।
ਗੌਰ ਨਾਲ ਵਿਖਾ ਦਿਓ, 500 ਗ੍ਰਾਮ ਲਿਖਿਆ ਜਿੱਤੇ।
ਆਹ ਲਓ ਦੋਸਤੋ, ਕਰ ਲਓ ਚੈੱਕ। ਠੀਕ ਹੈ ਜੀ, 13 ਲੀਟਰ।
13 ਲੀਟਰ ਬੌਲਾ ਹੀ ਆ ਭਾਜੀ, ਤੀਜੇ ਦਿਨ ਦੀ ਸੂਈ ਥੱਲੇ।
ਠੀਕ ਹੈ ਜੀ।
17 ਕਿਲੋ ਤੋਂ ਪਲੱਸ ਵਾਲੀ ਵੱਛੀ ਆਪਣੀ। ਹੁਣ ਅੱਗੇ ਕੋਈ ਵੀਰ ਭਰਾ ਆਪਣੀ ਸਮਝ ਕਰ ਲੇ।
ਬਾਕੀ ਦੋਸਤੋ ਆਹ ਥਣਾ ਥਣਾ ਦੀ ਕੁਆਲਿਟੀ ਕਰੋ ਚੈੱਕ। ਐ ਤੁਹਾਨੂੰ ਦੋਸਤੋ ਨਿਚੋੜ ਦੇ ਜੇ ਬਹਾਨਾ ਤੁਹਾਨੂੰ ਬੈਕ ਸਾਈਡ ਤੋਂ ਵਿਖਾ ਦੇਣਾ। ਆਹ ਲਓ, ਕਰੋ ਚੈੱਕ ਜੀ। ਬਿਲਕੁਲ ਦੋਸਤੋ, ਇਹ ਖਾਲੀ ਕਰ ਗਈ ਬਹਾਨਾ ਸਾਰੇ। ਅੱਛਾ ਵੀਰ, ਮੁੱਲ ਇਹਦਾ ਆਪਾਂ ਕੀ ਕਰਨਾ?
ਵੀਰ ਜੀ, ਇਹੋ ਜਿਹੀਆਂ ਵੈੜਾਂ ਦਾ ਮੁੱਲ ਤੇ 70 ਵੀ ਚੱਲਣ ਦਿਆ, 75 ਵੀ ਚੱਲਣ ਦਿਆ ਤੇ 65 ਵੀ ਚੱਲਦਾ।
ਹਾਂਜੀ ਹਾਂਜੀ
ਮੁੱਲ ਕਰਾਉਣ ਵਾਲੀ ਗੱਲ ਤੇ ਫਿਰ ਤੇ 65 ਹੀ ਆ।
ਹਾਂਜੀ।
62 ਦੀ ਦੇ ਦਈਏ,
ਹੋਰ ਮੰਨ ਤਾਂ ਹੋ ਸਕਦਾ।
60 ਦੀ ਦੇ ਦਈਏ,
60 ਚੋਂ ਵੀ ਹੋ ਸਕਦਾ ਜੀ।
60 ਚੋਂ 2 ਛੱਡ ਦਾਂਗੇ, 58।
58,000,
ਹੋਰ ਹਜ਼ਾਰ ਛੱਡ ਦਾਂਗੇ, 57,000 ਦੀ ਵੈੜ ਦੇ ਦਾਂਗੇ।
57,000 ਹੋ ਗਿਆ ਜੀ।
ਹਾਂਜੀ, ਬਾਕੀ ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ ਉਹਦਾ ਮਾਣ ਸਤਿਕਾਰ ਪੂਰਾ ਕਰਾਂਗੇ, ਖੁੱਲਾ ਛੋਟ ਛੱਪਾ ਕਰਾਂਗੇ, ਅਜੇ ਵੀ ਕਰਾਂਗੇ, ਕੋਈ ਗੱਲ ਨਹੀਂ, ਦੇ ਕੇ ਤੋਰਾਂਗੇ ਕਿ ਮੋੜਦੇ ਨਹੀਂ ਆ।
ਅਜੇ ਵੀ ਹੋਊਗਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 57,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ।
ਹਾਂ,
ਦੁੱਧ ਦੋਸਤੋ ਅਜੇ ਬੋਲਾ ਹੀ ਆ, 13 ਲੀਟਰ ਬੋਲਾ ਦੋਸਤੋ ਹੈਗਾ ਥੱਲੇ ਮੌਕੇ ਦਾ ਮੌਜੂਦ ਆ।
ਕਿਸੇ ਵੀਰ ਨੇ ਦੋਸਤੋ ਚੋਣੀ ਹੈ, ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਆਪਣੀ ਤਸੱਲੀ ਕਰ ਸਕਦਾ ਵਾ। ਤੇ ਮੱਝ ਦਾ ਦੋਸਤੋ ਮੁੱਲ ਹੋਊਗਾ ਜੇ ਫੋਨ ਤੇ। ਮੱਝ ਗੱਭਣਿਆ, ਸੂਣ ਦੇ ਵਿੱਚ ਟਾਈਮ ਅਜੇ ਘੱਟੋ ਘੱਟ 15 ਦਿਨ ਦਾ ਖੜਦੀ ਹੈ। ਜਿਹੜੇ ਵੀਰ ਨੂੰ ਦੋਵਾਂ ਪਸ਼ੂਆਂ ਜਿਹੜਾ ਪਸ਼ੂ ਪਸੰਦ ਆਊਗਾ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ।
ਵੀਰ ਜੀ, ਮੈਂ ਗੱਭਣ ਆ, ਜੇ ਕਿਸੇ ਭੈਣ ਭਰਾ ਨੂੰ ਚੰਗੀ ਲੱਗਦੀ ਆਪਣਾ ਸੌਦਾ ਰਲਿਆ ਤੇ ਆਪਦੀ ਟਿੱਪ ਕੇ ਪਾਸ ਕਰਕੇ ਖੜੇ।
ਠੀਕ ਹੈ ਜੀ। ਹਾਂਜੀ,
ਗਾਂ ਸੂਈ ਸਵਾਈ ਇਹ ਚ ਓਲਾ ਹੀ ਕੋਈ ਨਹੀਂ, ਧਾਰ ਨਾ ਧਾਰ ਚੈੱਕ ਕਰ ਲੇ, ਕੋਈ ਵਾਧ ਘਾਟ ਹੋਊਗੀ ਤੇ ਆਪਾਂ ਇੱਥੇ ਜ਼ਿੰਮੇਵਾਰ ਬੈਠੇ, ਆਪਣੇ ਘਰ ਚਾਰ ਡੰਗ ਤਸੱਲੀ ਕਰ ਲੇ, ਕਿਉਂਕਿ ਵਾਪਰਿਆ ਖੱਲਰ ਹੈ, ਗਾਂ ਜਾ ਕੇ ਗਾਰੰਟੀ ਕੋਈ ਨਹੀਂ ਵੀਰ ਜੀ।
ਬੋਲਾ ਕੋਈ ਨਹੀਂ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਹੈਗੀ ਕਿਉਂਕਿ ਸਾਹ ਵਾਲੀ ਚੀਜ਼ ਹੈ ਨਾ।
ਠੀਕ ਹੈ ਜੀ, ਇੱਥੇ ਦੁੱਧ ਦੀ ਵੀ ਗਾਰੰਟੀ ਆ, ਸਭ ਕਾਹੇ ਦੀ ਆ।
ਹਾਂਜੀ ਹਾਂਜੀ,
ਇਹ ਤੇ ਅੱਜ ਦਾ ਰੇਟ ਆ, ਕੱਲ ਨੂੰ ਆਪਾਂ 2 ਦਿਨ 4 ਦਿਨ ਕੋਈ ਡੱਕ ਕੇ ਆਪਾਂ ਜੇ 17 18 ਕਿਲੋ ਦੁੱਧ ਕਰਦੇ ਤੇ ਫਿਰ ਵੱਛੀ ਦਾ ਰੇਟ ਵੱਖਰਾ ਹੋਊਗਾ।
ਫੇਰ ਰੇਟ ਦਾ ਵੱਖਰਾ ਹੋਊਗਾ ਨਾ। ਠੀਕ, ਨਹੀਂ ਉਹ ਤਾਂ ਗੱਲ ਹੈ ਵੀ ਸੇਵਾ ਵੀ ਕਰਨੀ ਹੈ ਨਾ।
ਠੀਕ ਹੈ ਜੀ, ਬਾਕੀ ਸੂਏ ਸਵਾਇਆ ਮਾਲ ਆ, ਆਪਣੀ ਕੋਈ ਭੈਣ ਭਰਾ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਹਰਦੀਪ ਸਿੰਘ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਮੋਬਾਈਲ ਨੰਬਰ 95928 10243 ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।